ਤੇ ਅੱਗੇ ਵੀ ਦੁਕਾਨਾਂ ਬਹੁਤ ਲੱਗੀਆਂ ਹੋਈਆਂ ਨੇ, ਆਪਾਂ ਤੁਹਾਨੂੰ ਵੀ ਦਿਖਾ ਦਈਏ। ਲਓ ਜੀ ਚੰਡੋਲ, ਬਹੁਤ ਸੰਗਤ ਆ ਗਈ ਭਾਈ, ਹੈ ਨਾ। ਹਾਂਜੀ, ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ ਜੀ ਤੇ ਸਵਾਗਤ ਕਰਦੇ ਹਾਂ ਤੁਹਾਡਾ ਸਾਰਿਆਂ ਦਾ ਅੱਜ ਇੱਕ ਹੋਰ ਨਵੀਂ ਵੀਡੀਓ ਦੇ ਵਿੱਚ। ਤੇ ਅੱਜ ਆਪਾਂ ਪਹੁੰਚੇ ਹਾਂ ਬਹਾਦਰਗੜ੍ਹ ਸ਼ਹਿਰ ਪਟਿਆਲੇ ਤੇ ਇੱਥੇ ਲੱਗਿਆ Vaisakhi da mela. ਆਪਾਂ ਤੁਹਾਨੂੰ ਸਾਰਾ ਮੇਲਾ ਦਿਖਾਉਂਦੇ ਹਾਂ ਜੀ ਤੇ ਵੀਡੀਓ ਦੇ ਐਂਡ ਤੱਕ ਬਣੇ ਰਹੋ ਤੇ ਕਰਦੇ ਹਾਂ ਵੀਡੀਓ ਸਟਾਰਟ। ਤੇ ਇੱਧਰ ਨਾਲ ਹੀ ਚੱਲਦਾ ਹਾਈਵੇ ਤੇ ਇੱਧਰ ਹੀ ਇਹ ਦੁਕਾਨਾਂ ਲੱਗੀਆਂ ਹੋਈਆਂ ਨੇ ਤੇ ਚੱਲਦੇ ਹਾਂ ਆਪਾਂ ਤੁਹਾਨੂੰ ਦਿਖਾਉਂਦੇ ਹਾਂ ਮੇਲਾ ਜੀ। ਤੇ ਇੱਧਰ ਰੋਡ ਚੱਲਦਾ ਜੀ, ਇੱਧਰ ਦੁਕਾਨਾਂ ਨੇ। ਤੇ ਅੱਗੇ ਗੁਰਦੁਆਰਾ ਸਾਹਿਬ ਨੇ, ਆਪਾਂ ਤੁਹਾਨੂੰ ਦਰਸ਼ਨ ਕਰਾਵਾਂਗੇ ਗੁਰਦੁਆਰਾ ਸਾਹਿਬ ਦੇ ਵੀ ਤੇ ਤੁਹਾਨੂੰ ਸਾਰਾ ਇਹ ਦਿਖਾਵਾਂਗੇ ਮੇਲਾ ਜੀ। ਤੇ ਬਹੁਤ ਇਕੱਠ ਆ ਇਸ ਮੇਲੇ ਦੇ ਉੱਪਰ। ਆ ਦੇਖੋ ਇੱਧਰ, ਤੇ ਆ ਇੱਧਰ ਪਾਰਕਿੰਗ ਆ ਗਈ, ਅੱਗੇ ਦਿਖਾਉਣਾ ਮੈਂ ਤੁਹਾਨੂੰ ਪਾਰਕਿੰਗ। ਇਹ ਸਾਰੀ ਇੱਧਰ ਪਾਰਕਿੰਗ ਆ ਗਈ ਜੀ। ਤੇ ਆਹ ਦੁਕਾਨਾਂ ਲੱਗੀਆਂ ਨੇ ਜਿਵੇਂ। ਲਓ ਜੀ, ਆਹ ਦੁਕਾਨਾਂ ਨੇ। ਇਹ ਸਾਰੀ ਇੱਧਰ ਪਾਰਕਿੰਗ ਆ ਗਈ ਜੀ, ਆਹ ਸਾਰੀ ਪਾਰਕਿੰਗ ਆ। ਉਹ ਸਾਹਮਣੇ ਗੱਡੀਆਂ ਦੀ ਆ ਤੇ ਆਹ ਮੋਟਰਸਾਈਕਲਾਂ ਦੀ ਸਾਰੀ ਪਾਰਕਿੰਗ ਆ ਗਈ। ਤੇ ਆਪਾਂ ਚੱਲਦੇ ਆ ਅੱਗੇ। ਤੇ ਆਹ ਸੜਕ ਲੰਘ ਜੇ ਨਾਲ ਹੀ ਇੱਧਰ ਗੁਰਦੁਆਰਾ ਸਾਹਿਬ ਨੇ, ਸ੍ਰੀ ਗੁਰੂ ਤੇਗ ਬਹਾਦਰ ਸਾਹਿਬ ਜੀ ਪਾਤਸ਼ਾਹੀ ਨੌਵੀਂ, ਬਹਾਦਰਗੜ੍ਹ ਪਟਿਆਲਾ। ਤੇ ਅੱਗੇ ਗੁਰਦੁਆਰਾ ਸਾਹਿਬ ਨੇ ਜੀ। ਆਪਾਂ ਚੱਲਦੇ ਹਾਂ ਅੰਦਰ। ਆਹ ਦੇਖੋ ਅੰਦਰ ਵੀ ਦੁਕਾਨਾਂ ਲੱਗੀਆਂ ਹੋਈਆਂ ਨੇ ਜੀ। ਮੰਨ ਲਓ ਆਹ ਇੱਧਰ ਸਾਰੀਆਂ ਦੁਕਾਨਾਂ ਲੱਗੀਆਂ ਹੋਈਆਂ ਨੇ। ਦੇਖੋ ਸੇਲ ਵੀਹ ਵੀਹ ਤੀਹ ਤੀਹ ਰੁਪਏ ਸੇਲ। ਇੱਧਰ ਪਕੌੜੇ, ਜਲੇਬੀਆਂ। ਦੇਖੋ ਜੀ, ਤੇ ਦਿਖਾਉਂਦੇ ਆ ਤੁਹਾਨੂੰ ਸਾਰਾ ਮੇਲਾ ਇਹ ਲੱਗਿਆ ਹੋਇਆ। ਇੱਧਰ ਦੁਕਾਨਾਂ ਲੱਗੀਆਂ ਹੋਈਆਂ ਨੇ ਸਾਰੀਆਂ। ਬਹੁਤ ਇਕੱਠ ਆ ਜੀ।
ਤੇ ਆਪਾਂ ਤੁਹਾਨੂੰ ਉੱਧਰ ਵੀ ਦਿਖਾਉਂਦੇ ਆ ਚੰਡੋਲ ਵਗੈਰਾ, ਚੱਲਦੇ ਆ ਉੱਧਰ ਵੀ ਆਪਾਂ। ਦੇਖੋ ਜੀ ਦੁਕਾਨਾਂ, ਤੇ ਇੱਧਰ ਬੱਚੇ ਵਾਲੀ ਆ ਗਈਆਂ ਇੱਧਰ। ਤੇ ਆਪਾਂ ਗੁਰਦੁਆਰਾ ਸਾਹਿਬ ਮੱਥਾ ਟੇਕਾਂਗੇ, ਚੱਲਦੇ ਆ ਜੀ। ਤੇ ਪਹਿਲਾਂ ਆਪਾਂ ਤੁਹਾਨੂੰ ਇੱਧਰੋਂ ਦਿਖਾ ਦਈਏ ਸਾਰਾ। ਤੇ ਮੰਨ ਲਓ ਆਹ ਦੇਖੋ ਇੱਧਰ ਦੇਖੋ ਕਿੰਨਾ ਇਕੱਠ ਆ ਜੀ, ਬਹੁਤ ਇਕੱਠ ਆ। ਤੇ ਅੱਗੇ ਵੀ ਦੁਕਾਨਾਂ ਬਹੁਤ ਲੱਗੀਆਂ ਹੋਈਆਂ ਨੇ, ਆਪਾਂ ਤੁਹਾਨੂੰ ਵੀ ਦਿਖਾ ਦਈਏ। ਤੇ ਸਾਹਮਣੇ ਬਿਲਕੁਲ ਆਪਣੇ ਗੁਰਦੁਆਰਾ ਸਾਹਿਬ ਨੇ, ਮੱਥਾ ਟੇਕਾਂਗੇ। ਦੇਖੋ ਇੱਧਰ ਨੂੰ ਚੱਲਦੇ ਆ ਜਾ ਆਇਆ। ਤੇ ਇੱਧਰ ਚੰਡੋਲ, ਕਿਸ਼ਤੀ, ਰੇਲ ਗੱਡੀ, ਬੱਚਿਆਂ ਵਾਲੀਆਂ ਖੇਡਾਂ ਸਾਰੀਆਂ ਇੱਧਰ ਲੱਗੀਆਂ ਹੋਈਆਂ ਨੇ, ਤੁਹਾਨੂੰ ਦਿਖਾਉਂਦੇ ਆ। ਤੇ ਬਾਕੀ ਜੂਸ ਵਗੈਰਾ, ਆਈਸਕ੍ਰੀਮ ਵਗੈਰਾ ਸਾਰੀਆਂ ਦੁਕਾਨਾਂ ਹੈਗੀਆਂ। ਤੇ ਆਹ ਕੁਲਫੀ,
ਕੁਲਫੀ ਇੱਧਰ ਜੀ, ਇੱਧਰ ਰੇਹੜੀ ਲੱਗੀ ਹੈ ਖੋਏ ਵਾਲੀ ਕੁਲਫੀ, ਬਹੁਤ ਵਧੀਆ। ਇੱਕ ਵਾਰੀ ਖਾਓਗੇ, ਬਾਰ-ਬਾਰ ਸਾਡੇ ਕੋਲੇ ਆਓਗੇ।
ਤੇ ਇੱਧਰ ਬੱਚੇ ਵਾਲੇ ਦੇਖੋ ਆਹ,
ਤੁਹਾਨੂੰ ਇੱਥੇ ਬਹੁਤ ਵਧੀਆ ਖੋਏ ਦੀ ਕੁਲਫੀ ਮਿਲੇਗੀ। ਲਓ ਜੀ, ਖੋਏ ਵਾਲੀ ਕੁਲਫੀ, ਮਿਲਕ ਬਦਾਮ। ਇੱਧਰ ਜੀ, ਇੱਧਰ ਜੀ, ਇੱਧਰ ਇੱਧਰ ਰੇਹੜੀ ਖੜੀ ਹੈ ਖੋਏ ਵਾਲੀ ਕੁਲਫੀ, ਮਿਲਕ ਬਦਾਮ।
ਤੇ ਇਹਦੋਂ ਅੱਗੇ ਵੀ ਬੱਚੇ ਵਾਲੇ ਆਹ ਰੀਲ ਬਣਾਉਣ ਵਾਸਤੇ। ਦੇਖੋ ਬਈ, ਚੱਕੋ ਬੱਚਿਆਂ ਵਾਸਤੇ।
ਤੇ ਇੱਧਰ ਰੇਲ ਗੱਡੀ, ਇਹ ਆਪਾਂ ਬੈਠੇ ਸੀ ਉਦਨੇ ਜਿਹੜਾ ਜਰਗ ਦੇ ਮੇਲੇ ਦੇ। ਤੇ ਆਹ ਵੀ ਇੱਧਰ ਬੱਚੇ ਵਾਲੀ, ਇਹ ਬੱਚੇ ਵਾਲੀ ਰੇਲ ਗੱਡੀ। ਤੁਹਾਨੂੰ ਅੱਗੇ ਦਿਖਾਉਂਦੇ ਆ ਹੋਰ। ਆਹ ਵੀ ਬੱਚੇ ਵਾਲੇ ਇੱਧਰ।
ਓਏ ਅੱਛਾ, ਮਣੀ ਨੂੰ ਨਾਲ ਖਿਲਾਰ ਨਹੀਂ ਸੌਖਾ ਹੋ ਜਾਏਗਾ।
ਲਓ ਜੀ ਚੰਡੋਲ, ਚਲਾ ਭਾਈ ਬਾਈ ਚਲਾ ਚਲਾ। ਬਾਈ ਨੇ ਚੰਡੋਲ ਹਜੇ ਖੜਾਤਾ, ਹੁਣ ਕਿਸ਼ਤੀ ਦਿਖਾਉਣੇ ਨੂੰ ਆਪਾਂ। ਬਾਕੀ ਇੱਧਰ ਵੀ ਹੈਗੀ ਆ ਪਾਰਕਿੰਗ ਵਗੈਰਾ, ਗੱਡੀ ਇੱਧਰ ਵੀ ਖੜੀਆਂ ਨੇ ਤੇ ਉੱਧਰ ਵੀ ਖੜੀਆਂ ਤੇ ਇੱਧਰ ਵੀ ਖੜੀਆਂ ਨੇ। ਬਹੁਤ ਇਕੱਠ ਆ ਜਿਵੇਂ ਮੈਂ ਤੁਹਾਨੂੰ ਦਿਖਾਇਆ, ਉੱਧਰੋਂ ਦਿਖਾਉਂਦੇ ਆ ਤੁਹਾਨੂੰ। ਤੇ ਚੰਡੋਲ ਦਿਖਾਉਂਦੇ ਆ ਹੁਣ, ਚੰਡੋਲ ਵੀ ਚੱਲ ਪਿਆ।
ਲਓ ਜੀ, ਇਹ ਜੀ ਸਾਰਾ ਮੇਲਾ ਜੀ। ਤੇ ਬਾਕੀ ਤੁਹਾਨੂੰ ਆਪਾਂ ਉਹਦਾ ਰੋਡ ਤੇ ਦਿਖਾ ਦਾਂ ਦੁਕਾਨਾਂ ਹੋਰ। ਤੇ ਹੁਣ ਆਪਾਂ ਚੱਲਦੇ ਹਾਂ, ਮੱਥਾ ਟੇਕਦੇ ਹਾਂ। ਮੱਥਾ ਟੇਕੀਏ ਫਿਰ। ਤੇ ਹੁਣ ਆਪਾਂ ਮੱਥਾ ਟੇਕਦੇ ਹਾਂ। ਕਾਫੀ ਇਕੱਠ ਆ ਨਾ?
ਹਰੇਕ ਸਾਲ ਲੱਗਦਾ ਅੰਮ੍ਰਿਤ ਬਾਈ ਮੇਲਾ ਇਹ ਭਰਦਾ।
ਹਰੇਕ ਸਾਲ ਲੱਗਦਾ?
ਹਾਂ ਮੇਲਾ।
ਅੱਛਾ ਅੱਛਾ,
ਇੱਥੇ ਬਹੁਤ ਵਧੀਆ ਖੋਏ ਦੀ ਕੁਲਫੀ ਮਿਲੇਗੀ। ਲਓ ਜੀ, ਖੋਏ ਵਾਲੀ ਕੁਲਫੀ ਜੀ।
ਤਾਂ ਹੀ ਵੀ ਇਕੱਠ ਕਾਫੀ ਆ ਨਾ, ਲੋਕ ਪੱਕੇ ਆਉਂਦੇ ਹੋਣਗੇ।
ਹਾਂ ਹਾਂ, ਹਰੇਕ ਸਾਲ ਪੱਕੇ ਹੀ ਪੱਕੇ ਆਉਂਦੇ।
ਹਾਂ,
ਰੇਹੜੀ ਖੜੀ ਹੈ, ਖੋਏ ਵਾਲੀ ਕੁਲਫੀ ਤੇ ਮਿਲਕ ਬਦਾਮ ਬਹੁਤ ਵਧੀਆ ਤੇ ਟੇਸਟੀ ਮਿਲੇਗਾ, ਮਿਲਦੇ ਹਨ।
ਆਹ ਦੇਖ ਲਈਏ ਜਾ ਕੇ ਯਾਰ, ਆਹ ਦੇਖ ਲਈ ਮਾੜਾ ਜਿਹਾ।
ਇਹ ਉਹ ਵਿੱਚ ਪਾਉਣ ਵਾਲਾ
ਹਾਂ, ਦੇਖਣਾ ਨਹੀਂ ਪਾ ਕੇ, ਕਿਸਮਤ ਪਾ ਕੇ ਦੇਖਣੇ, ਦੇਖ ਲੈ।
ਦੇਖਦਾ
ਚੱਕੋ ਭਾਈ।
ਇੱਥੋਂ ਫੜ ਕੇ ਆਇਆ ਮਾਰਨਾ ਕੰਮ ਲੱਗਦਾ ਸੌਖਾ ਹੀ ਆ।
ਹਾਂ, ਦੇਖਣ ਨੂੰ ਔਖਾ ਲੱਗਦਾ, ਪੈਂਦਾ ਨਹੀਂ ਹੈਗਾ।
ਹਾਂ, ਉਹ ਫਿਰ ਤਾਂ ਕੋਲਡ ਡਰਿੰਕ ਜਿਹਾ ਚ ਪਾਓ, ਜਿਹੜੇ ਕੇਨ ਜਿਹੇ ਨਹੀਂ ਪਏ ਉਹ ਕੋਕ ਵਾਲੇ।
ਹੂੰ, ਕਿੰਨੇ ਦੇ ਬਾਈ ਨੂੰ ਪੁੱਛ
ਆਹ ਗੇਮ ਹੁਣ ਖੇਲਣ ਲੱਗੇ ਅਸੀਂ। ਛੇ ਛੇ ਨੇ ਬਾਈ ਪੰਜਾਹ ਦੇ, ਪੰਜਾਹ ਦੇ ਛੇ ਨੇ, ਤੇ ਦੇਖਦੇ ਆ ਹੁਣ ਪਾ ਕੇ ਟਰਾਈ ਕਰਕੇ ਕੀ ਬਣਦਾ। ਆਹ ਨੇ ਬਾਈ ਕੋਲ ਜਿਹੜੇ ਇਹ ਪਾਉਣੇ ਨੇ ਵਿੱਚ ਇਹਨਾਂ ਦੇ, ਕਰਦੇ ਆ ਟਰਾਈ ਫਿਰ। ਲਓ ਬਾਈ, ਚੱਕ ਵੀ ਅਮਰਤ ਪਏ, ਤੂੰ ਆਏਗਾ ਪਹਿਲਾਂ?
ਤੈਨੂੰ ਮੈਂ ਬਾਅਦ ਤੈਨੂੰ ਦੂਆ ਲਈ
ਹਾਂ, ਤਿੰਨ ਤਿੰਨ ਪੈਸੇ ਬਚਾ ਲਏ। ਚੱਲ ਵੀ
ਕਿੱਟ ਕੱਟ ਪਾ ਦਈਏ,
ਜਿਹੜਾ ਕੋ ਮਰਜੀ ਪਾ ਦੇ,
ਲੌਕ ਕਰ ਦਿਆ ਜਾਏ ਜਾਂ ਛੋੜ ਦਿਆ ਜਾਏ।
ਲੌਕ ਕਰ ਦਿਆ ਜਾਏ।
ਪੰਜਾਹ ਐ ਵੀ ਪਾ ਬਾਈ, ਐ ਵੀ ਪਾ ਸਕਦਾ ਨਾ, ਪਾ ਸਕਦੇ
ਉੱਪਰ ਦੀ ਬਾਈ, ਉੱਪਰ ਦੀ। ਉਹ ਬਾਈ ਕਹਿੰਦਾ ਪੈਪ ਦੇ ਉੱਪਰ ਦੀ ਉਹ ਪਾ ਸਕਦੇ ਹੋ, ਥੱਲੇ ਦੀ ਪਾ ਸਕਦੇ ਹੋ ਜਾਂ।
ਇਹਦੇ ਚ ਪਾ
ਓ ਹੋ ਹੋ ਹੋ, ਸੌ ਰੁਪਈਏ ਦੇ ਪਾਉਣ ਲੱਗਿਆ ਸੀ ਪੰਜਾਹ ਤੇ ਇੱਕ ਹੋ ਗਿਆ ਬਾਈ ਅਮਰਤ, ਦੋ ਰਹਿ ਗਏ ਤੇਰੇ।
ਪੰਜਾਹ ਤੇ ਪੰਜਾਹ ਤੇ
ਨਹੀਂ, ਲਾਸਟ ਹੈ
ਔਖਾ ਲਾਸਟ ਆ।
ਇੱਧਰ
ਇਹ ਤਾਂ ਹੀ ਮਾਰਨਾ ਮੈਂ, ਤੱਕ ਨਹੀਂ ਦੇ ਕੀ ਪੈ ਜਾਣਾ ਇਹ। ਓਹੋ, ਮੈਨੂੰ ਐ ਤੱਕ ਨਾ
ਨਾ ਬਣੀ ਨਹੀਂ ਗੱਲ। ਲੈ ਚੱਕ, ਮੇਰੀ ਵਾਰੀ ਆ। ਨਾ ਵੀਡੀਓ ਦੇਖਦੇ ਆ ਫਿਰ ਕੀ ਬਣਦਾ। ਲੈ ਵੀ
ਲੈ ਵੀ ਹਾਂ, ਉੱਚਾ ਰੱਖ ਕੇ ਮਾਰੋ, ਉੱਚਾ।
ਉੱਚਾ।
ਹਾਂ, ਮੈਂ ਕਹਿੰਦਾ ਕਿ ਨਹੀਂ ਨਹੀਂ
ਸੌ ਬਣ ਗਿਆ ਸੀ।
ਇਹ ਇਹ ਨਾ ਨਾ ਭਾਈ, ਲੈ ਭਾਈ ਪੰਜਾਹ ਰੁਪਏ ਤੇਰੇ, ਪੰਜਾਹ ਰੁਪਏ ਕਰਮਾਂ ਦੀ ਭਾਈ, ਠੀਕ ਆ,
ਇਹ ਬਣੀ ਨੀ ਗੱਲ। ਹਾਂ ਲੈ ਵੀ ਐਵੇਂ ਗੇਮ ਖੇਡਦੇ ਨੇ ਇਹ ਇਸ ਤਰ੍ਹਾਂ।
ਬਣੀ ਨਹੀਂ ਗੱਲ ਭਾਈ। ਹੂੰ
ਚਲੋ ਹੁਣ ਚੱਲਦੇ ਆਂ ਤੇ ਚੱਲਦੇ ਆਂ ਆਪਾਂ ਅੱਗੇ, ਉਧਰ ਦਰਸ਼ਨ ਕਰਦੇ ਆਂ ਜਾ ਕੇ, ਤੇ ਇਧਰੋਂ ਸਾਰਾ ਤੁਹਾਨੂੰ ਮੇਲਾ ਆਪਾਂ ਜਿਹੜਾ ਬਾਹਰੋਂ ਦਿਖਾਤਾ।
ਵਧੀਆ ਖੋਏ ਦੀ ਕੁਲਫੀ ਮਿਲੇਗੀ। ਲਓ ਜੀ, ਖੋਏ ਵਾਲੀ ਕੁਲਫੀ।
ਚੱਕੋ ਭਾਈ, ਸੇਲ ਉਰੇ ਵੀ ਲੱਗੀ ਆ, ਸੇਲ ਹੈ ਨਾ।
ਹਾਂ
ਤੇ ਹੁਣ ਆਪਾਂ ਚੱਲਦੇ ਆਂ ਅੰਦਰ, ਹੁਣ ਆਪਾਂ ਮੱਥਾ ਟੇਕਦੇ ਆਂ ਗੁਰਦੁਆਰਾ ਸਾਹਿਬ। ਬਾਕੀ ਮੌਸਮ ਵੀ ਲੋਟ ਅੱਜ ਨਾ, ਗਰਮੀ ਘੱਟ ਆ, ਮੰਨ ਲਾ ਧੁੱਪ ਜੀ ਘੱਟ ਆ।
ਹਾਂ ਅੱਜ ਮੌਸਮ ਵਧੀਆ। ਹਾਂ ਹੁਣ ਚੱਲਦੇ ਆਂ ਆਪਾਂ ਦਰਸ਼ਨ ਕਰਦੇ ਆਂ ਅੰਦਰ ਗੁਰਦੁਆਰਾ ਸਾਹਿਬ ਦੇ ਜਾ ਕੇ।
ਇੱਧਰ ਦੀ ਆ ਜਾ ਮੈਂ ਨਾ,
ਤੇ ਹਾਂ
ਆਹ ਸੰਗਤ ਬਹੁਤ ਆਉਂਦੀ ਇੱਧਰੋਂ ਦੇਖੋ। ਤੇ ਅੱਜ ਮੌਸਮ ਵੀ ਕੁਛ ਠੀਕ ਆ, ਗਰਮੀ ਮਤਲਬ ਘੱਟ ਆ। ਦੇਖੋ ਮੌਸਮ, ਧੁੱਪ ਨਹੀਂ ਹੈਗੀ ਇੰਨੀ। ਤੇ ਹੁਣ ਆਪਾਂ ਦਰਸ਼ਨ ਕਰੀਏ ਜੀ, ਮੱਥਾ ਟੇਕੀਏ। ਤੇ ਇੱਧਰ ਠੰਡੇ ਪਾਣੀ ਦੀ ਛਬੀਲ ਚੱਲਦੀ ਹੈ ਜੀ, ਗੰਨੇ ਰਸ ਦੀ ਛਬੀਲ ਵੀ ਚੱਲਦੀ ਹੈ ਜੀ। ਆ ਦੇਖੋ ਇੱਧਰ। ਚੱਲੀਏ ਵੀ ਅੰਦਰ, ਮੱਥਾ ਟੇਕਦੇ ਹਾਂ।
ਹਾਂ
ਤੇ ਲਓ ਜੀ, ਹੁਣ ਆਪਾਂ ਚੱਲਦੇ ਹਾਂ ਅੰਦਰ ਤੇ ਦਰਸ਼ਨ ਕਰਦੇ ਹਾਂ ਤੇ ਮੱਥਾ ਟੇਕਦੇ ਹਾਂ। ਵਾਹਿਗੁਰੂ ਵਾਹਿਗੁਰੂ
ਉਧਰ ਰਸ਼ ਘੱਟ ਗਿਆ।
ਵਾਹਿਗੁਰੂ ਵਾਹਿਗੁਰੂ।
ਵਾਹਿਗੁਰੂ। ਲਓ ਜੀ, ਮੱਥਾ ਟੇਕ ਕੇ ਆਪਾਂ ਗੁਰਦੁਆਰਾ ਸਾਹਿਬ ਤੋਂ ਬਾਹਰ ਆ ਗਏ ਤੇ ਇੱਥੇ ਗੰਨੇ ਰਸ ਦੀ ਛਬੀਲ ਲੱਗੀ ਹੋਈ ਆ ਤੇ ਆਪਾਂ ਵੀ ਰਸ ਛਕ ਰਹੇ ਆ ਤੇ ਹੋਰ ਸੰਗਤ ਵੀ ਬਹੁਤ ਇੱਥੇ ਰਸ ਛਕ ਰਹੀ ਆ ਤੇ ਬਹੁਤ ਇਕੱਠ ਆ ਜੀ।
ਸਤਿਗੁਰਾਂ ਦੇ ਚਰਨਾਂ ਵਿੱਚ ਲੱਗਣਗੇ ਸਵਾਸ ਤੇ ਤੁਹਾਡੇ ਵੀ ਤੇ ਸਾਡੇ ਵੀ ਇਹ ਜਿਹੜੇ ਸਵਾਸ ਨੇ ਸਫਲੇ ਹੋ ਜਾਣ ਤਾਂ ਫੇਰ ਹੀ ਘਰ ਅਸੀਂ ਹੱਥ ਰੱਖ ਕੇ ਸੰਗਤ ਮੈਲ ਭਰੀਜੈ। ਵੱਡਿਆਂ ਭਾਗਾਂ ਦੇ ਨਾਲ ਗੁਰੂ ਕੀ ਸੰਗਤ ਪ੍ਰਾਪਤ, ਬਗੈਰ ਭਾਗਾਂ ਤੋਂ ਗੁਰੂ ਕੀ ਸੰਗਤ ਪ੍ਰਾਪਤ ਨਹੀਂ ਹੁੰਦੀ। ਸਤਿਗੁਰ ਕਿਰਪਾ ਕਰਨ, ਮੇਰੇ ਹਜ਼ੂਰ ਸੱਚੇ ਪਾਤਸ਼ਾਹ। ਧੰਨ ਦਸ਼ਮੇਸ਼ ਪਿਤਾ ਕਲਗੀਧਰ ਪਾਤਸ਼ਾਹ। ਤਦ ਜਦੋਂ ਕਸ਼ਮੀਰ ਤੋਂ ਪੰਡਤ ਚੱਲੇ, ਕਸ਼ਮੀਰ ਤੋਂ ਪੰਡਤ ਚੱਲੇ ਤੇ ਅਨੰਦਪੁਰ ਸਾਹਿਬ ਦੀ ਧਰਤੀ ਤੇ ਆਏ।
ਬਹੁਤ ਸੰਗਤ ਆ ਗਈ ਭਾਈ, ਹੈ ਨਾ। ਅੱਗੇ ਨਾਲੋਂ ਇਕੱਠ ਹੋਰ ਵੱਧ ਗਿਆ ਜੀ ਸੰਗਤ ਦਾ, ਸੰਗਤ ਬਹੁਤ ਆ ਗਈ, ਤੁਸੀਂ ਦੇਖ ਸਕਦੇ ਹੋ।
ਆਪਾਂ ਦਰਸ਼ਨ ਕਰਕੇ ਬਾਹਰ ਆ ਗਏ ਜੀ, ਤੇ ਬਾਹਰ ਵੀ ਦੁਕਾਨਾਂ ਲੱਗੀਆਂ ਹੋਈਆਂ ਨੇ। ਮੈਂ ਤੁਹਾਨੂੰ ਦਿਖਾਉਣਾ, ਇੱਧਰ ਦੇਖੋ, ਤੇ ਬਾਹਰਲੀ ਸਾਈਡ ਵੀ ਦੁਕਾਨਾਂ ਕਾਫੀ ਨੇ, ਬਾਕੀ ਅੱਗੇ ਵੀ ਬਹੁਤ ਨੇ। ਆ ਦੇਖੋ, ਤੇ ਆ ਵੀ ਇੱਧਰ ਪਾਰਕਿੰਗ ਗੱਡੀਆਂ ਖੜੀਆਂ ਨੇ। ਲਓ ਜੀ, ਤੇ ਇਹ ਸਾਰੀਆਂ ਦੁਕਾਨਾਂ ਇੱਧਰ ਲੱਗੀਆਂ ਹੋਈਆਂ ਨੇ ਬਾਹਰਲੀ ਸਾਈਡ ਸੜਕ ਦੇ ਉੱਪਰ ਹੀ। ਆ ਦੇਖੋ, ਆ ਬੱਚਿਆਂ ਦੀਆਂ ਖੇਡਾਂ।
ਪੌਣੇ ਪੰਜਾਹ ਦੇ ਤਿੰਨ ਪੌਣੇ ਵੱਡੇ ਪੌਣੇ ਪੰਜਾਹ ਦੇ ਤਿੰਨ ਵੱਡੇ ਪੌਣੇ ਪੰਜਾਹ ਦੇ ਤਿੰਨ।
ਆ ਦੇਖੋ ਬੱਚਿਆਂ ਦੇ ਕੱਪੜੇ, ਕਾਫੀ ਦੂਰ ਤੱਕ ਨੇ ਦੁਕਾਨਾਂ ਇਹ। ਤੇ ਹੁਣ ਥੋੜੀ ਧੁੱਪ ਨਿਕਲ ਆਈ, ਪਹਿਲਾਂ ਮੌਸਮ ਠੀਕ ਸੀ, ਯਾਨੀ ਠੀਕ ਆ ਮੌਸਮ ਅਜੇ ਵੀ ਯਾਨੀ। ਤੇ ਆਹ ਦੇਖੋ ਕੱਪੜੇ ਇੱਧਰ। ਲਓ ਜੀ, ਅੱਗੇ ਤੱਕ ਨੇ ਦੁਕਾਨਾਂ, ਦਿਖਾ ਦਿੰਦੇ ਆ ਸਾਰੀਆਂ।
ਵੀ ਇੱਥੇ ਤੱਕ ਹੀ ਦੁਕਾਨਾਂ ਬਸ, ਆਹ ਉਰੇ ਤੱਕ ਹੀ ਨੇ ਬਸ। ਲਓ ਜੀ, ਇੱਥੇ ਤੱਕ ਨੇ ਸਾਰੀਆਂ ਦੁਕਾਨਾਂ। ਆਹ ਦੇਖੋ ਇੱਧਰ। ਹਾਂਜੀ, ਅੱਜ ਦੀ ਵੀਡੀਓ ਨੂੰ ਕਰਦੇ ਹਾਂ ਆਪਾਂ ਇੱਥੇ ਐਂਡ। ਉਮੀਦ ਕਰਦਾ ਤੁਹਾਨੂੰ ਅੱਜ ਦੀ ਵੀਡੀਓ ਪਸੰਦ ਆਈ ਹੋਊਗੀ। ਜੇ ਵੀਡੀਓ ਵਧੀਆ ਲੱਗੀ ਹੈ, ਲਾਈਕ ਕਰਨਾ, ਸ਼ੇਅਰ ਕਰਨਾ ਤੇ ਆਪਣੇ ਚੈਨਲ ਨੂੰ ਸਬਸਕ੍ਰਾਈਬ ਕਰਨਾ ਜੀ। ਮਿਲਦੇ ਹਾਂ ਇੱਕ ਹੋਰ ਨਵੀਂ ਵੀਡੀਓ ਦੇ ਵਿੱਚ। ਤੁਹਾਡਾ ਸਾਰਿਆਂ ਦਾ ਇੱਥੇ ਤੱਕ ਵੀਡੀਓ ਦੇਖਣ ਲਈ ਧੰਨਵਾਦ ਜੀ।